ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਓਝਾ, ਤੁਸੀਂ ਦੇਖ ਰਹੇ ਹੋ Punjab News Today. ਅੱਜ ਤੜਕੇ ਤਕਰੀਬਨ 6 ਵਜੇ ਦੇ ਕਰੀਬ ਰਾਜਪੁਰਾ - ਚੰਡੀਗੜ੍ਹ ਰੋਡ ਉੱਤੇ ਜਨਸੂਹਾ ਦੇ ਕੋਲ ਇੱਕ ਸੜਕ ਹਾਦਸਾ ਵਾਪਰ ਜਾਂਦਾ ਹੈ, ਜਿਸ ਕਾਰਨ ਲੰਬੇ ਲੰਬੇ ਜਾਮ ਜਿਹੜੇ ਨੇ ਰਾਜਪੁਰਾ ਔਨਵਰਡਸ ਜਿਹੜੇ ਲੱਗ ਜਾਂਦੇ ਨੇ ਔਰ ਦੋਨੇ ਪਾਸੇ ਜਿਹੜੀ ਆਵਾਜਾਈ ਹੈ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦੀ ਹੈ। ਇਹ ਆਵਾਜਾਈ ਘੰਟੋਂ ਬੱਧੀ ਪ੍ਰਭਾਵਿਤ ਰਹੀ ਔਰ ਜਿਹੜੇ ਰੋਜ਼ਾਨਾ ਟਰੈਵਲ ਕਰਦੇ ਹਨ, ਪਟਿਆਲੇ ਤੋਂ ਚੰਡੀਗੜ੍ਹ ਜਾਂਦੇ ਹਨ ਜਾਂ ਚੰਡੀਗੜ੍ਹ ਤੋਂ ਪਟਿਆਲੇ ਆਉਂਦੇ ਹਨ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ। ਕਾਰਨ ਜਾਣਨ ਦੀ ਅਸੀਂ ਕੋਸ਼ਿਸ਼ ਕੀਤੀ ਤਾਂ ਕਾਰਨ ਸਾਨੂੰ ਇਹ ਸਮਝ ਆਇਆ ਕਿ ਇੱਕ ਟਰੱਕ ਜੋ ਕਿ ਪੈਂਚਰ ਹੋ ਗਿਆ ਸੀਗਾ, ਸੜਕ ਦੇ ਉੱਤੇ ਖੜ੍ਹਾ ਸੀਗਾ ਅਤੇ ਉਹਦੇ ਪਿੱਛੇ ਇੱਕ ਗੰਨੇ ਨਾਲ ਲੱਦਿਆ ਹੋਇਆ ਜਿਹੜਾ ਕੈਂਟਰ ਸੀ ਉਹ ਵਿੱਚ ਆਣ ਵੱਜਾ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ ਅਤੇ ਰੋਡ ਜਿਹੜੀ ਹੈ ਬਲੌਕ ਹੋ ਗਈ। ਔਰ ਇਸ ਦੇ ਹੋਰ ਪਿਛੋਕੜ ਦੇ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਤਾਂ ਸੜਕ ਸੁਰੱਖਿਆ ਫੋਰਸ ਜਿਹੜੀ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਾਇਮ ਕੀਤੀ ਗਈ ਹੈ, ਸੜਕ ਉੱਤੇ ਕੋਈ ਵੀ ਗੱਡੀ ਖੜ੍ਹੇ ਹੋਣ ਕਾਰਨ ਜਿਹੜੇ ਹਾਦਸੇ ਵਾਪਰਦੇ ਨੇ ਉਸ ਨੂੰ ਰੋਕਣ ਦਾ ਦਾਅਵਾ ਕੀਤਾ ਜਾਂਦਾ ਹੈ, ਪਰ ਅੱਜ ਇਹ ਦਾਅਵੇ ਦੀ ਫੂਕ ਨਿਕਲਦੀ ਸਾਹਮਣੇ ਨਜ਼ਰ ਆਈ ਔਰ ਸਵੇਰੇ ਤੜਕੇ 6 ਵਜੇ ਜਿਹੜਾ ਹਾਦਸਾ ਹੁੰਦਾ ਹੈ ਉਸ ਨੂੰ ਸੜਕ ਸੁਰੱਖਿਆ ਫੋਰਸ ਉਸ ਟਰੱਕ ਨੂੰ ਸਾਈਡ ਤੇ ਲਾਉਣ ਵਿੱਚ ਨਾਕਾਮਯਾਬ ਹੋ ਗਈ। ਔਰ ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਜਦੋਂ SSF ਨੂੰ ਇਹ ਸੂਚਨਾ ਮਿਲੀ ਤਾਂ ਉਹਨਾਂ ਨੇ ਇੱਕ ਕ੍ਰੇਨ ਲੈ ਕੇ ਗਏ, ਜਿਹੜੀ ਕਿ ਕ੍ਰੇਨ ਬਹੁਤ ਛੋਟੀ ਸੀਗੀ, ਜਿਸ ਕਾਰਨ ਉਹ ਜਿਹੜੀ ਲੋਡਡ ਗੱਡੀ ਹੈ ਉਹ ਸਾਈਡ ਤੇ ਨਹੀਂ ਹੋ ਸਕੀ। ਜਦੋਂ ਸਦਰ ਦੇ SHO Kirpal Singh Mohi ਨੂੰ ਇਹ ਗੱਲ ਪਤਾ ਲੱਗੀ ਤਾਂ ਉਹਨਾਂ ਨੇ NHAI ਦੇ ਅਧਿਕਾਰੀਆਂ ਨਾਲ ਰਾਬਤਾ ਬਣਾਇਆ, ਜਿਸ ਕਾਰਨ ਜਿਹੜੇ ਵੱਡੀਆਂ ਕਰੇਨਾਂ ਉੱਥੇ ਮੰਗਾਈਆਂ ਗਈਆਂ, ਜਿਸ ਨਾਲ ਦੋਨੋਂ ਲੋਡਡ ਗੱਡੀਆਂ ਸਾਈਡ ਤੇ ਕੀਤੀਆਂ ਗਈਆਂ ਅਤੇ ਆਵਾਜਾਈ ਬਹਾਲ ਕੀਤੀ। ਤੁਹਾਨੂੰ ਦੱਸ ਦਈਏ ਕਿ ਇਸ ਹਾਦਸੇ ਵਿੱਚ ਕੈਂਟਰ ਦੇ ਡਰਾਈਵਰ ਦੀਆਂ ਲੱਤਾਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਹਨ।
ਸਰ, ਇਹ ਜਿਹੜੀ ਸਮੱਸਿਆ ਆਈ ਹੈ ਜਿਸ ਵਿੱਚ ਐਕਸੀਡੈਂਟ ਹੋਇਆ ਜੀ, ਇਹਦੇ ਬਾਰੇ ਜਾਣਕਾਰੀ ਦਿਓ।
ਇੱਥੇ ਸਵੇਰੇ ਤਕਰੀਬਨ ਸਾਨੂੰ ਕੰਟਰੋਲ ਰੂਮ ਤੋਂ ਇੱਕ ਫੋਨ ਆਇਆ ਸੀਗਾ ਵੀ ਇੱਕ ਜਿਹੜਾ ਟਰੱਕ ਹੈ ਉਹਦਾ ਨਾ ਇੱਕ ਟਾਇਰ ਫਟ ਕੇ ਨਾ ਉਹ ਨਾਲ ਕੱਚੇ ਦੇ ਵਿੱਚ ਥੋੜਾ ਥੱਲੇ ਨੀਵਾਂ ਹੋ ਗਿਆ ਸੀਗਾ। ਉਹਦੇ ਪਿੱਛੋਂ ਇੱਕ ਕੈਂਟਰ ਆਇਆ, ਉਹ ਜਿਹੜਾ ਟਰੱਕ ਨਾਲ ਹਿੱਟ ਹੋਣ ਨਾਲ ਕਾਫੀ ਮਤਲਬ ਪਿੱਛੇ ਬਲੌਕ ਹੋ ਗਿਆ ਸੀਗਾ ਰੋਡ। ਅਸੀਂ ਦੋ ਹਾਈਡਰਾ ਵਗੈਰਾ ਮੰਗਾ ਕੇ ਸਾਰਾ ਰੋਡ ਮਤਲਬ ਸਾਰਾ ਕਲੀਅਰ ਕਰਾਤਾ। ਇਸ ਟਾਈਮ ਕੋਈ ਪ੍ਰੋਬਲਮ ਨਹੀਂ, ਰੋਡ ਖੁੱਲ ਗਿਆ, ਬਿਲਕੁਲ ਚੱਲ ਪਿਆ।
ਬਾਈ ਜੀ, ਜਿਹੜੇ ਐਕਸੀਡੈਂਟ ਹੋਇਆ ਇਹਦੇ ਬਾਰੇ ਜਾਣਕਾਰੀ ਦਿਓ।
ਸਰ, ਮੈਂ ਗੁਰਬਚਨ ਸਿੰਘ, ਟ੍ਰੈਫਿਕ ਇੰਚਾਰਜ ਰਾਜਪੁਰਾ ਜੀ। ਇਹ ਕੀ ਸੀਗਾ ਜੀ, ਰਾਤ ਇੱਕ ਗੱਡੀ ਦਾ ਟਾਇਰ ਪਟ ਗਿਆ ਸੀਗਾ ਜੀ। ਉਹ ਗੱਡੀ ਸਾਈਡ ਤੇ ਖੜੀ ਸੀ, ਪਿੱਛੋਂ ਇੱਕ ਕੈਂਟਰ ਗੱਡੀ ਗੰਨੇ ਦੀ ਭਰੀ ਹੋਈ ਸੀਗੀ ਜੀ, ਤੇ ਇਸਨੇ ਜੀ ਇਹਦੇ ਪਿੱਛੇ ਬੈਕ ਸਾਈਡ ਤੇ ਵੱਜ ਗਈ ਜੀ ਇਹਦੇ ਕੋਲੋਂ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਸਰ, ਇੱਕ ਡਰਾਈਵਰ ਦੇ ਸੱਟਾਂ ਲੱਗੀਆਂ ਨੇ, ਉਹ ਪੀਜੀਆਈ ਲੈ ਗਏ ਆ। ਉਹਦੀ ਲੱਤਾਂ ਸ਼ਾਇਦ ਪਤਾ ਲੱਗਾ ਵੀ ਉਹਦੀ ਲੱਤਾਂ ਤੇ ਟੁੱਟ ਗਈਆਂ ਨੇ ਤੇ ਬਾਕੀ ਜਾਨੀ ਨੁਕਸਾਨ ਤੋਂ ਬਚਾਅ ਹੈ, ਗੱਡੀ ਦਾ ਨੁਕਸਾਨ ਹੈਗਾ ਜੀ।
ਇਹ ਗੱਡੀ ਗੰਨੇ ਵਾਲੀ ਕਿਹੜੇ ਸਾਈਡ ਤੋਂ ਆ ਰਹੀ ਸੀ?
ਇਹ ਸਰ ਦੋਨੇ ਗੱਡੀਆਂ ਇਧਰੋਂ ਆਈਆਂ ਸੀ ਜੀ, ਜੀਰਕਪੁਰ ਸਾਈਡ ਤੋਂ।
ਬਨੂੜ ਸਾਈਡ ਤੋਂ ਆ ਰਹੀ
ਬਨੂੜ ਸਾਈਡ ਤੋਂ ਆ ਰਹੀਆਂ ਸਰ। ਪਹਿਲਾਂ ਉਹ ਗੱਡੀ ਸੀ ਜੀ, ਉਹਦਾ ਟਾਇਰ ਪੱਟ ਗਿਆ ਅਗਲਾ ਜੀ, ਉਹ ਖੜੀ ਸੀ, ਇਹ ਪਿੱਛੋਂ ਆ ਕੇ ਫਿਰ ਵਿੱਚ ਵੱਜੀ ਜੀ।
ਕੋਈ ਕੀਤੀ ਕਾਰਵਾਈ ਇਹਨਾਂ ਖਿਲਾਫ ਕਿਸੇ ਦੇ?
ਇਹ ਸਰ ਇਹਨਾਂ ਦੇ ਹੁਣ ਪਰਚਾ ਦੇਣਗੇ ਜੀ ਚੌਂਕੀ ਇੰਚਾਰਜ ਜਨਸੋਆ ਜੀ, ਤੇ ਸਾਡੇ ਨਾਲ NHAI ਦੀ ਟੀਮ ਵੀ ਨਾਲ ਆਈ ਹੋਈ ਜੀ। ਉਹ ਲਾ ਕੇ ਅਸੀਂ ਦੋ ਹੈਡਰੇ ਲਾ ਕੇ ਜੀ ਤੇ ਗੱਡੀਆਂ ਸਾਈਡ ਕਰਾਈਆਂ ਨੇ। ਹੁਣ ਜਾਮ ਸੀਗਾ ਜੀ, ਉਹ ਜਾਮ ਖੁਲਵਾਤਾ ਗਿਆ ਜੀ।
ਜਾਮ ਬਹੁਤ ਲੰਮਾ, ਕਿਲੋਮੀਟਰ ਤੱਕ ਜਾਮ ਲੱਗਿਆ ਪਿਆ ਜੀ।
ਹਾਂਜੀ ਸਰ, ਇਹ ਹੈਡਰਾਂ ਨਾਲ ਗੱਡੀਆਂ ਚੱਕੀਆਂ ਜੀ, ਓਵਰਲੋਡ ਸੀ ਇੱਕ ਗੱਡੀ ਜੀ, ਇਹ ਗੱਡੀ ਗੰਨੇ ਵਾਲੀ ਵੀ ਓਵਰ ਸੀ, ਇਹਨਾਂ ਦੋਨੋਂ ਚੁਕਾ ਕੇ ਦੋ ਹੈਡਰ ਲਗਾ ਕੇ ਸਾਈਡ ਕਰਾਈਆਂ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਮੰਨੀ ਹੈ ਜੀ।
ਕਿੱਥੇ ਰਹਿਣ ਵਾਲਾ ਬਈ?
ਆਪਾਂ ਮੁਕਤਸਰ ਤੋਂ ਰਹਿਣ ਵਾਲੇ।
ਤੇ ਕੀ ਰਾਤ ਹੋਇਆ ਸੀਗਾ, ਕਿਸ ਤਰ੍ਹਾਂ, ਕੌਣ?
ਵੀਰੇ, ਰਾਤ ਮੈਂ ਤੇ ਮੇਰਾ ਭਾਈ ਸੀਗੇ ਦੋਨੇ ਵੀਰੇ। ਉਹ ਗੱਡੀ ਚਲਾਉਂਦਾ ਬਈ, ਮੈਂ ਸੁੱਤਾ ਪਿਆ ਸੀ ਤੇ ਉਹਨੂੰ ਪਤਾ ਨਹੀਂ ਲੱਗਿਆ ਵੀ ਗਾਂਹ ਗੱਡੀ ਪੈਂਚਰ ਹੋਈ ਖੜੀ ਸੀਗੀ ਤੇ ਵਿੱਚ ਜਾ ਲੱਗੀ ਗੱਡੀ।
ਤੁਸੀਂ ਕੀ ਲੈ ਕੇ ਆ ਰਹੇ ਸੀਗੇ ਜੀ?
ਅਸੀਂ ਗੰਨਾ ਲੈ ਕੇ ਆ ਰਹੇ ਸੀ।
ਕਿੱਥੋਂ ਲਿਆਏ ਸੀ ਗੰਨਾ?
ਗੰਨਾ ਉੱਥੋਂ ਹੀ ਭਰਿਆ ਸੀ ਜੀ।
ਅੱਛਾ।
ਤੇ ਮੁਕਤਸਰ ਜਾਣਾ ਸੀ।
ਤੇ ਉਹ ਗੱਡੀ ਖੜੀ ਸੀ ਪਹਿਲਾਂ ਹੀ?
ਹਾਂਜੀ, ਗੱਡੀ ਖੜੀ ਸੀ।
ਅੱਛਾ ਜੀ, ਤੁਹਾਨੂੰ ਪਿੱਛੋਂ ਤੋਂ ਗੱਡੀ ਦਿਖੀ ਨਹੀਂ ਫਿਰ ਹੈਗੀ?
ਦਿਖੀ ਨਹੀਂ ਜੀ ਮੇਰੇ ਭਾਈ ਨੂੰ ਗੱਡੀ।
ਤੇ ਜਿਹੜਾ ਡਰਾਈਵਰ ਸੀ ਉਹਦਾ ਕਿੰਨਾ ਨੁਕਸਾਨ ਹੋਇਆ ਜੀ?
ਉਹਦੀਆਂ ਹੀ ਲੱਤਾਂ ਟੁੱਟ ਗਈਆਂ ਦੋ ਹੀ।
ਅੱਛਾ, ਉਹ ਕਿੱਥੇ ਭਰਤੀ ਕੀਤਾ ਜੀ ਉਹਨੂੰ?
ਪਤਾ ਨਹੀਂ ਜੀ, ਇਹ ਲੈ ਗਏ ਸੀਗੀ ਭਰਤੀ।
ਕੋਈ ਗੱਲਬਾਤ ਹੋਈ ਤੁਹਾਡੀ ਉਹਨਾਂ ਨਾਲ?
ਨਾ ਜੀ, ਮੇਰੀ ਕੋਈ ਗੱਲਬਾਤ ਨਹੀਂ ਹਲੇ ਹੋਈ।
ਤੁਹਾਡੇ ਵੀ ਸੱਟਾਂ ਲੱਗੀ ਹੋਈਆਂ?
ਮੇਰੇ ਸੱਟਾਂ ਲੱਗੀਆਂ ਵੀ, ਇੱਕ ਇੱਥੇ ਲੱਗੀ ਹੋਈ ਹੈ।
ਅੱਛਾ ਜੀ, ਤੇ ਤੁਸੀਂ ਕੀ ਨਾਮ ਹੈ, ਆਪਣੇ ਭਾਈ ਦਾ ਪਤਾ ਨਹੀਂ ਕੀਤਾ ਵੀ ਕਿਹੜੇ ਹਸਪਤਾਲ ਐਡਮਿਟ ਹੈ, ਕਿੱਥੇ ਹੈ ਉਹ?
ਨਾ ਜੀ, ਮੈਨੂੰ ਨਹੀਂ ਪਤਾ ਜੀ, ਇਹ ਲੈ ਗਏ ਸੀ, ਐਂਬੂਲੈਂਸ ਆ ਗਈ ਸੀਗੀ।
ਅੱਛਾ, ਐਂਬੂਲੈਂਸ ਵਾਲੇ ਲੈ ਕੇ ਗਏ?
ਹਾਂਜੀ, ਐਂਬੂਲੈਂਸ ਵਾਲੇ।
ਰਾਤ ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਤੜਕੇ 6 ਵਜੇ ਦੀ ਗੱਲ ਹੈ ਜੀ।
ਸਵੇਰ ਦੀ ਹੈ?
ਹਾਂਜੀ, ਤੜਕੇ 6 ਵਜੇ ਦੀ।
ਫਿਰ ਇਹ ਤਾਂ ਦੋਨੇ ਪਾਸੇ ਜਾਮ ਬਹੁਤ ਵੱਡਾ ਲੱਗਿਆ ਵਾ।
ਹਾਂਜੀ।